ਬੇਸ਼ੱਕ ਪੰਜਾਬ ਸਰਕਾਰ ਵੱਲੋਂ ਪੰਜਾਬ ਦੇ ਸਰਕਾਰੀ, ਪ੍ਰਾਈਵੇਟ ਅਤੇ ਏਡਡ ਸਕੂਲਾਂ ਨੂੰ ਖੋਲ੍ਹਣ ਦਾ ਹੁਕਮ ਜਾਰੀ ਕਰ ਦਿੱਤਾ ਗਿਆ ਤੇ ਅੱਜ ਨੌਂ ਸਤੰਬਰ ਤੋਂ ਮੁਕੰਮਲ ਤੌਰ ਤੇ ਪੰਜਾਬ ਭਰ ਦੇ ਸਰਕਾਰੀ ਸਕੂਲ ਵੀ ਖੁੱਲ੍ਹ ਚੁੱਕੇ ਨੇ। ਉੱਥੇ ਜੇਕਰ ਆਪਾਂ ਹੁਸ਼ਿਆਰਪੁਰ ਦੇ ਅ, ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਸੁਤੈਹਰੀ ਦੀ ਗੱਲ ਕਰੀਏ ਤਾਂ ਬਰਸਾਤੀ ਮੌਸਮ ਦੌਰਾਨ ਇਸ ਸਕੂਲ ਦਾ ਕਾਫੀ ਜ਼ਿਆਦਾ ਨੁਕਸਾਨ ਹੋਇਆ ਹੈ ਤੇ ਭਾਰੀ ਬਰਸਾਤ ਕਾਰਨ ਇਸ ਸਕੂਲ ਦੀ ਇੱਕ ਦੀਵਾਰ ਵੀ ਹੈ ਜਿਹੜੀ ਉਹ ਇਹ ਡਿੱਗ ਕੇ ਇਹ ਟੁੱਟ ਕੇ ਨਾਲੇ ਦੇ ਵਿੱਚ ਡਿੱਗ ਚੁੱਕੀ ਹੈ, ਜਿਸ ਤੋਂ ਬਾਅਦ ਵਿਦਿਆਰਥੀਆਂ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਹੋਇਆਂ ਇਹ ਸਕੂਲ ਪ੍ਰਬੰਧਕਾਂ ਵੱਲੋਂ ਸਕੂਲ ਨੂੰ ਇਹ ਬੰਦ ਕਰ ਦਿੱਤਾ ਗਿਆ। ਤਸਵੀਰਾਂ ਵੀ ਨਾਲ ਦੇ ਨਾਲ ਤੁਹਾਡੇ ਨਾਲ ਅਸੀਂ ਮੁਹੱਲਾ ਸੁਤੈਹਰੀ ਦੇ ਵਿੱਚ ਮੌਜੂਦ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਦੀਆਂ ਸਾਂਝੀਆਂ ਕਰ ਰਹੇ ਹਾਂ। ਤਾਂ ਤਸਵੀਰਾਂ ਵੇਖ ਕੇ ਤੁਸੀਂ ਸਹਿਜੇ ਅੰਦਾਜ਼ਾ ਲਗਾ ਸਕਦੇ ਹੋ ਕਿ ਸਕੂਲ ਦਾ ਬਰਸਾਤੀ ਦਿਨਾਂ ਦੌਰਾਨ ਕਿੰਨਾ ਜ਼ਿਆਦਾ ਨੁਕਸਾਨ ਹੋਇਆ। ਸਕੂਲ ਦੀ ਬਿਲਡਿੰਗ ਦੇ ਵਿੱਚ ਮੋਟੀਆਂ ਤਰੇੜਾਂ ਵੀ ਆਈਆਂ ਨੇ ਤੇ ਇਸ ਬਾਬਤ ਜਦੋਂ ਮੀਡੀਆ ਵੱਲੋਂ ਸਕੂਲ ਪ੍ਰਬੰਧਕਾਂ ਦੇ ਨਾਲ ਗੱਲਬਾਤ ਕਰਨੀ ਚਾਹੀ ਤਾਂ ਉਹਨਾਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਸਕੂਲ ਪ੍ਰਬੰਧਕਾਂ ਵੱਲੋਂ ਇਹ ਸਾਰਾ ਮਾਮਲਾ ਹੈ ਜਿਹੜਾ ਹੁਸ਼ਿਆਰਪੁਰ ਤੋਂ ਵਿਧਾਇਕ ਬ੍ਰਹਮ ਸ਼ੰਕਰ ਜਿੰਪਾ ਅਤੇ ਆਪਣੇ ਸੀਨੀਅਰ ਅਫਸਰਾਂ ਦੇ ਧਿਆਨ ਦੇ ਵਿੱਚ ਲਿਆ ਦਿੱਤਾ ਗਿਆ ਹੈ ਤੇ ਜਿਨ੍ਹਾਂ ਵੱਲੋਂ ਉਹਨਾਂ ਨੂੰ ਭਰੋਸਾ ਦਿੱਤਾ ਗਿਆ ਹੈ ਕਿ ਜਲਦ ਸਕੂਲ ਦੀ ਮੁਰੰਮਤ ਦੇ ਲਈ ਜਾਂ ਦੁਬਾਰਾ ਤੋਂ ਅਹ, ਦੀਵਾਰ ਦੀਵਾਰ ਦੇ ਨਿਰਮਾਣ ਦੇ ਲਈ ਇਹ, ਅ, ਪ੍ਰਸ਼ਾਸਨ ਵੱਲੋਂ ਜਿਹੜੀ ਉਹ ਗ੍ਰਾਂਟ ਸਕੂਲ ਪ੍ਰਬੰਧਕਾਂ ਨੂੰ ਜਾਰੀ ਕਰ ਦਿੱਤੀ ਜਾਵੇਗੀ ਤੇ ਜਲਦ ਇਹ ਸਕੂਲ ਬਣ ਕੇ ਪਹਿਲਾਂ ਵਾਂਗ ਤਿਆਰ ਹੋ ਜਾਵੇਗਾ। ਤਾਂ ਦੂਜੇ ਪਾਸੇ ਜੇਕਰ ਆਪਾਂ ਸਕੂਲ ਅਧਿਆਪਕਾਂ ਦੀ ਗੱਲ ਕਰੀਏ ਤਾਂ ਸਕੂਲ ਅਧਿਆਪਕਾਂ ਦਾ ਕਹਿਣਾ ਹੈ ਕਿ ਜਿਨ੍ਹਾਂ ਸਕੂਲਾਂ ਦੇ ਹਾਲਾਤ ਅਜਿਹੇ ਨੇ ਤਾਂ ਉਹਨਾਂ ਨੂੰ ਮੁਕੰਮਲ ਤੌਰ ਤੇ ਪ੍ਰਸ਼ਾਸਨ ਵੱਲੋਂ ਅਜੇ ਅ, ਬੱਚਿਆਂ ਦੀ ਸੁਰੱਖਿਆ ਨੂੰ ਮੁੱਖ ਰੱਖਦਿਆਂ ਹੋਇਆਂ ਬੰਦ ਕਰ ਦੇਣਾ ਚਾਹੀਦਾ ਹੈ ਤੇ ਇਸ ਸਕੂਲ ਨੂੰ ਵੀ ਅਗਲੇ ਹੁਕਮਾਂ ਤੱਕ ਬੰਦ ਕਰ ਦਿੱਤਾ ਗਿਆ ਤੇ ਜਦੋਂ ਤੱਕ ਸਕੂਲ ਦੀ ਹਾਲਤ ਹਾਲਤ ਦੇ ਵਿੱਚ ਪੂਰੀ ਤਰ੍ਹਾਂ ਦੇ ਨਾਲ ਸੁਧਾਰ ਨਹੀਂ ਹੋ ਜਾਂਦਾ, ਉਦੋਂ ਤੱਕ ਇਸ ਸਕੂਲ ਨੂੰ ਇਹ ਬੰਦ ਰੱਖਿਆ ਜਾਵੇਗਾ।
ਮੇਰਾ ਨਾਮ ਬਬੀਤਾ ਕੁਮਾਰੀ ਹੈ।
ਜੀ, ਅ, ਜੇਕਰ ਦੇਖਿਆ ਜਾਵੇ ਤਾਂ ਬਿਲਡਿੰਗ ਦੇ ਬੇ- ਅ, ਬਾਹਰ ਬੇਸ਼ੱਕ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਲਿਖਿਆ ਹੋਇਆ, ਪਰ ਜੋ ਅੰਦਰ ਦੇ ਹਾਲਾਤ ਨੇ ਉਹ ਕਿਤੇ ਵੀ ਸਮਾਰਟ ਨਹੀਂ ਦਿਖਾਈ ਦੇ ਰਹੇ। ਕੀ ਬਿਲਡਿੰਗ ਦਾ ਜੋ ਨੁਕਸਾਨ ਹੈ, ਇਹ- ਇਹਦੇ ਬਾਰੇ ਕੀ ਪ੍ਰਸ਼ਾਸਨ ਨੂੰ ਲਿਖ ਕੇ ਦਿੱਤਾ ਹੋਇਆ?
ਹਾਂਜੀ, ਉਹ ਬਾਰਿਸ਼ਾਂ ਕਰਕੇ ਜੋ ਵੀ ਨੁਕਸਾਨ ਹੋਇਆ ਹੈ, ਉਹਦੇ ਬਾਰੇ ਅਸੀਂ ਨਾਲ ਹੀ ਰਿਪੋਰਟ ਉੱਪਰ ਪ੍ਰਸ਼ਾਸਨ ਨੂੰ ਦਿੱਤੀ ਹੈ, ਆਪਣੇ ਵਿਭਾਗ ਨੂੰ, ਅਤੇ ਸਾਡੇ ਉੱਪਰੋਂ ਆਏ ਵੀ ਸੀ ਵਿਜ਼ਿਟ ਕਰਨ, ਉਹ ਦੇਖ ਕੇ ਵੀ ਗਏ ਹੈ ਇਸ ਨੂੰ ਔਰ ਉਹਨਾਂ ਨੇ ਸਾਨੂੰ ਵਿਸ਼ਵਾਸ ਦਿਲਾਇਆ ਕਿ ਜਲਦੀ ਤੋਂ ਜਲਦੀ ਅਸੀਂ ਤੁਹਾਨੂੰ ਇਸ ਦੀਵਾਰ ਵਾਸਤੇ ਗ੍ਰਾਂਟ ਜਾਰੀ ਕਰ ਦਿਆਂਗੇ।
ਅ, ਕਿੰਨਾ ਕੁ ਨੁਕਸਾਨ ਹੋ ਚੁੱਕਾ? ਜੇਕਰ ਦੇਖਿਆ ਜਾਵੇ ਬੱਚਿਆਂ ਦੇ ਸਕੂਲ ਅ, ਜੋ ਅੰਦਰ ਰੂਮ ਨੇ ਉਹ ਵੀ ਕਾਫੀ ਅ, ਪਾਣੀ ਦੇ ਨਾਲ ਖਰਾਬ ਹੋ ਚੁੱਕੇ ਨੇ ਤੇ ਦੀਵਾਰ ਵੀ ਡਿੱਗ ਚੁੱਕੀ ਹੈ।
ਹਾਂਜੀ, ਦੀਵਾਰ ਤਾਂ ਪੂਰੀ ਤਰ੍ਹਾਂ ਨਾਲ ਨਾਲੇ ਵਿੱਚ ਗਿਰ ਗਈ ਹੈ ਨਾ, ਇਸ ਸਾਈਡ ਤੋਂ ਤਾਂ ਪੂਰਾ ਹੀ ਸਕੂਲ ਓਪਨ ਹੋ ਗਿਆ ਹੈ ਔਰ ਬਾਕੀ ਅ, ਸਕੂਲ ਤਾਂ ਚਲੋ ਬਾਕੀ ਤਾਂ ਠੀਕ ਹੀ ਹੈ, ਬਾਕੀ ਵਾਸ਼ਰੂਮ ਹੈ ਇਸ ਸਾਈਡ, ਜਿਹਦੇ ਕਰਕੇ ਬੱਚਿਆਂ ਦਾ ਆਉਣਾ ਜਾਣਾ ਜ਼ਿਆਦਾ ਰਹਿੰਦਾ ਹੈ। ਇਸ ਲਈ ਅਸੀਂ ਆਪਣੇ ਵੱਲੋਂ ਤਾਂ ਸੇਫਟੀ ਪਰਪਸ ਇੱਧਰ ਡੈਕਸ ਲਗਾਏ ਹੋਏ ਹੈ।
ਕਾਸ਼ਮ ਅਲੀ ਸਰ।
ਓਕੇ, ਸਕੂਲ ਟੀਚਰ ਹੋ ਜੀ?
ਹਾਂਜੀ ਸਰ।
ਅ, ਜੇਕਰ ਸਕੂਲ ਦੇ ਹਾਲਾਤ ਦੇਖਿਆ ਤਾਂ ਇੱਕ ਪਾਸੇ ਦੀਵਾਰ ਪੂਰੀ ਡਿੱਗ ਚੁੱਕੀ ਹੈ, ਕਾਫੀ ਨੁਕਸਾਨ ਹੋਇਆ ਹੈ ਤੇ ਜਿਸ ਨਾਲ ਬੱਚਿਆਂ ਦੀ ਸੇਫਟੀ ਨੂੰ ਵੀ ਅ, ਇਸ ਟਾਈਮ ਜੋ ਕਿ ਸੱਟ ਚੋਟ ਲੱਗ ਸਕਦੀ ਹੈ ਤੇ ਇਹ ਕੀ ਪ੍ਰਸ਼ਾਸਨ ਨੂੰ ਇਸ ਦੇ ਬਾਰੇ ਲਿਖ ਕੇ ਦੇ ਚੁੱਕੇ ਹੋ?
ਬਿਲਕੁਲ। ਹਾਂਜੀ ਸਰ, ਹਾਂਜੀ ਹਾਂਜੀ। ਹਾਂਜੀ ਸਰ, ਅਸੀਂ ਮਤਲਬ ਇਹ ਆਪਣੇ ਇੱਥੋਂ ਹਲਕੇ ਦੇ ਐਮਐਲਏ ਸਾਹਿਬ, ਉਹਨਾਂ ਨੂੰ ਵੀ ਲਿਖ ਕੇ ਦਿੱਤਾ ਤੇ ਡੀਓ ਮੈਮ ਨੂੰ ਵੀ ਲਿਖ ਕੇ ਦਿੱਤਾ ਤਾਂ ਉਹਨਾਂ ਵੱਲੋਂ ਇਹ ਯਕੀਨ ਦਿਵਾਇਆ ਗਿਆ ਕਿ ਉਹ ਜਲਦ ਹੀ ਇਸ 'ਤੇ ਕਾਰਵਾਈ ਕਰਨਗੇ ਨਾ, ਅਤੇ ਜਲਦ ਤੋਂ ਜਲਦ ਜਿਹੜੀ ਬਣਦੀ ਗ੍ਰਾਂਟ ਆਊਗੀ ਸਭ ਤੋਂ ਪਹਿਲਾਂ ਕੰਮ ਕਰਵਾਇਆ ਜਾਵੇਗਾ, ਕਿਉਂਕਿ ਇੱਥੇ ਦੋ ਕਲਾਸਰੂਮ ਨੇ ਨਾ, ਇੱਕ ਤਾਂ ਆਪਣਾ ਨੀਚੇ ਵਾਲਾ ਹੋ ਗਿਆ, ਇੱਕ ਉੱਪਰ ਬਿਲਡਿੰਗ, ਠੀਕ ਹੈ ਜੀ। ਬੱਚਿਆਂ ਦੀ ਸਟਰੈਂਥ ਜ਼ਿਆਦਾ ਆ, ਸੋ ਅਸੀਂ ਸਾਰੇ ਬੱਚਿਆਂ ਨੂੰ ਉੱਧਰ ਸ਼ਿਫਟ ਨਹੀਂ ਕਰ ਸਕਦੇ, ਤਾਂ ਜ਼ਿਆਦਾਤਰ ਬੱਚੇ ਸਾਡੇ ਉੱਪਰ ਤੇ ਨੀਚੇ, ਕਿਉਂਕਿ ਸਾਡੇ ਜਿਹੜੇ ਟੈਕਨੋਲੋਜੀ ਆ, ਪੈਨਲ ਵਗੈਰਾ ਸਭ ਉੱਪਰ ਲੱਗੇ ਹੋਏ ਆ, ਜ਼ਿਆਦਾਤਰ ਬੱਚੇ ਸਾਡੇ ਉੱਪਰ ਬਹਿੰਦੇ ਆ। ਕਿਆ
ਅ, ਜੇਕਰ ਅ, ਪੰਜਾਬ ਸਰਕਾਰ ਦੀ ਗੱਲ ਕੀਤੀ ਜਾਵੇ ਤਾਂ ਸਕੂਲ ਦੁਬਾਰਾ ਓਪਨ ਕਰ ਦਿੱਤੇ ਗਏ ਆ ਤੇ ਡੀਸੀ ਮੈਮ ਵੱਲੋਂ ਵੀ ਕਿਹਾ ਗਿਆ ਕਿ ਅ, ਦਸ ਤਰੀਕ ਤੋਂ ਲਗਾਤਾਰ ਸਕੂਲ ਲੱਗਣਗੇ, ਤੇ ਜੋ ਅਨਸੇਫ ਬਿਲਡਿੰਗਾਂ ਨੇ ਉਹਨਾਂ ਨੂੰ ਕਿਤੇ ਨਾ ਕਿਤੇ ਰੋਕਿਆ ਗਿਆ ਕਿ ਬੱਚਿਆਂ ਨੂੰ ਵੀ, ਤੇ ਕੀ ਇੱਥੇ ਤੁਸੀਂ ਬੱਚਿਆਂ ਨੂੰ ਬੁਲਾ ਰਹੇ ਹੋ ਕਿ ਉਹਨਾਂ ਨੂੰ ਛੁੱਟੀਆਂ ਕੀਤੀਆਂ ਹੋਈਆਂ?
ਹਾਂਜੀ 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 ਅਸੀਂ ਇਹੀ ਕਹਿਣਾ ਚਾਹਾਂਗੇ ਕਿ ਬੱਚਿਆਂ ਨੂੰ ਛੁੱਟੀਆਂ ਕੀਤੀਆਂ ਜਾਣ ਜਿੱਥੇ ਅਨਸੇਫ ਹੈ, ਕਿਉਂਕਿ ਅਸੀਂ ਉਹਨਾਂ ਦੀ ਜਾਨ ਦਾ ਕੋਈ ਰਿਸਕ ਨਹੀਂ ਲੈ ਸਕਦੇ ਨਾ ਜੀ। ਅਤੇ ਅਸੀਂ ਤਾਂ ਇਹੀ ਕਹਾਂਗੇ ਵੀ ਜਿਹੜੇ ਸਕੂਲ ਹਜੇ ਅਨਸੇਫ ਆ ਉਹਨਾਂ ਨੂੰ ਛੁੱਟੀਆਂ ਕੀਤੀਆਂ ਜਾਣ ਹਜੇ।
ਅ, ਤਾਂ ਤੁਹਾਡੇ ਵੱਲੋਂ ਇੱਥੇ ਬੈਰੀਕੇਡਿੰਗ ਦੇ ਤੌਰ ਤੇ ਇੱਕ, ਅ, ਮੇਜ਼ ਵਗੈਰਾ ਲਾ ਕੇ ਬੱਚਿਆਂ ਦੀ ਸੇਫਟੀ ਲਈ ਕੀਤਾ ਗਿਆ, ਡੈਸਕ ਲਗਾਏ ਗਏ ਆ।
ਹਾਂਜੀ, ਡੈਸਕ ਲਗਾਏ ਹੋਏ ਹਾਂਜੀ। ਹਾਂਜੀ, ਇਹ ਅਸੀਂ ਆਪਣੇ ਕੋਲ ਮਤਲਬ ਲਗਾਏ ਆ, ਮਤਲਬ ਨਾਲ ਸਾਰੇ ਲਗਾਏ ਆ, ਕਿਉਂਕਿ ਬੱਚੇ ਜ਼ਿਆਦਾਤਰ ਇੱਧਰ ਵਾਸ਼ਰੂਮ ਵਗੈਰਾ ਜਾਂਦੇ ਆ ਨਾ ਜੀ, ਅਤੇ ਅਸੀਂ ਆਪ ਖੁਦ ਸਾਰਾ ਸਟਾਫ ਵੀ ਇੱਥੇ ਉਹਨਾਂ ਦੀ ਨਿਗਰਾਨੀ ਕਰਦੇ ਹਾਂ। ਅੱਧੀ ਛੁੱਟੀ ਵੇਲੇ ਕੋਈ ਖੇਡਦੇ ਬੱਚੇ ਇੱਧਰ ਨਾ ਚਲੇ ਜਾਣ, ਤਾਂ ਕਰਕੇ ਅਸੀਂ ਉਹਨਾਂ ਦੀ ਸੇਫਟੀ ਲਈ ਨਾਲ ਨਾਲ ਸਾਰੇ ਡੈਸਕ ਲਗਾਏ ਹੋਏ ਨਾਲ।
ਠੀਕ, ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਸਾਰੇ ਇਹੀ ਮੰਗ ਕਰਦੇ ਹਾਂ ਵੀ ਜਲਦ ਤੋਂ ਜਲਦ ਇਹਨਾਂ ਦਾ ਬਾਊਂਡਰੀ ਵਾਲ ਦਾ ਕੰਮ ਕਰਵਾਇਆ ਜਾਵੇ, ਤਾਂ ਜੋ ਅਸੀਂ ਬੱਚਿਆਂ ਦੀ ਜਿਹੜੀ ਪੜ੍ਹਾਈ ਆ ਉਹ ਅੱਗੇ ਕੰਟੀਨਿਊ ਕਰ ਸਕੀਏ ਨਾ, ਅਤੇ ਜਲਦ ਤੋਂ ਜਲਦ ਇਹਦਾ ਕੰਮ ਕਰਵਾਇਆ ਜਾਵੇ ਬਾਊਂਡਰੀ ਵਾਲ ਦਾ ਜੀ।
ਠੀਕ।
ਹਾਂਜੀ sir.
Inspiring innovation, G N A University. Inspiring.